ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣਾਂ ਭਰਾਵਾਂ ਤੇ ਬੱਚਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ, ਅੱਜ ਮੈਂ ਇੱਕ ਤੁਹਾਡੇ ਲਈ ਬਹੁਤ ਹੀ ਹਾਸੇ ਵਾਲਾ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਸੱਸ ਲਾਵੇ ਹਾਰ ਸ਼ਿੰਗਾਰ, ਜਠਾਣੀ ਪਾਵੇ ਕਾਂਟੇ। ਸੱਸ ਲਾਵੇ ਹਾਰ ਸ਼ਿੰਗਾਰ, ਜਠਾਣੀ ਪਾਵੇ ਕਾਂਟੇ। ਨੀ ਅੜੀਓ, ਮੇਰੇ ਲਈ ਲੈ ਆਈ ਆਂ ਛੱਲਾ। ਨੀ ਅੜੀਓ, ਮੇਰੇ ਲਈ ਲੈ ਆਈ ਆਂ ਛੱਲਾ। ਮੇਰਾ ਦਿਲ ਸੜ ਨੀ ਗਿਆ। ਨੀ ਕੁੜੀਓ, ਮੇਰੇ ਲਈ ਲੈ ਆਈ ਆਂ ਛੱਲਾ। ਨੀ ਮੇਰਾ ਦਿਲ ਸੜ ਨੀ ਗਿਆ। ਸੱਸ ਜੰਮੇ ਕੁੜੀ, ਜਠਾਣੀ ਜੰਮੇ ਮੁੰਡਾ। ਸੱਸ ਜੰਮੇ ਕੁੜੀ, ਜਠਾਣੀ ਜੰਮੇ ਮੁੰਡਾ। ਮੇਰੇ ਤਾਂ ਜੰਮ ਪਿਆ ਬਿੱਲਾ। ਨੀ ਕੁੜੀਓ, ਮੇਰੇ ਤਾਂ ਜੰਮ ਪਿਆ ਬਿੱਲਾ। ਨੀ ਕੁੜੀਓ, ਮੇਰਾ ਦਿਲ ਸੜ ਨੀ ਗਿਆ। ਨੀ ਅੜੀਓ, ਮੇਰਾ ਦਿਲ ਸੜ ਨੀ ਗਿਆ। ਮੰਮੀ ਕਹੇ ਕੁੜੀ ਤੇ ਡੈਡੀ ਕਹੇ ਮੁੰਡਾ। ਮੰਮੀ ਕਹੇ ਕੁੜੀ ਤੇ ਡੈਡੀ ਕਹੇ ਮੁੰਡਾ। ਨੀ ਅੜੀਓ, ਮਿਆਉ ਮਿਆਉ ਕਰੇ ਮੇਰਾ ਬਿੱਲਾ। ਨੀ ਅੜੀਓ, ਮਿਆਉ ਮਿਆਉ ਕਰੇ ਮੇਰਾ ਬਿੱਲਾ। ਨੀ ਮੇਰਾ ਦਿਲ ਸੜ ਨੀ ਗਿਆ। ਨੀ ਕੁੜੀਓ, ਮਿਆਉ ਮਿਆਉ ਕਰੇ ਬਿੱਲਾ। ਨੀ ਮੇਰਾ ਦਿਲ ਸੜ ਨੀ ਗਿਆ। ਮੰਜੇ ਸੋਵੇ ਕੁੜੀ, ਪਲੰਗੇ ਸੋਵੇ ਮੁੰਡਾ। ਮੰਜੇ ਸੋਵੇ ਕੁੜੀ, ਪਲੰਗੇ ਸੋਵੇ ਮੁੰਡਾ। ਨੀ ਕੁੜੀਓ, ਕੋਠੇ ਟੱਪੇ ਨੀ ਮੇਰਾ ਬਿੱਲਾ। ਨੀ ਕੁੜੀਓ, ਕੋਠੇ ਟੱਪੇ ਨੀ ਮੇਰਾ ਬਿੱਲਾ। ਨੀ ਕੁੜੀਓ, ਮੇਰਾ ਦਿਲ ਸੜ ਨੀ ਗਿਆ। ਨੀ ਕੁੜੀਓ, ਮੇਰਾ ਦਿਲ ਸੜ ਨੀ ਗਿਆ। ਦੁੱਧ ਪੀਵੇ ਕੁੜੀ, ਮਲਾਈ ਖਾਵੇ ਮੁੰਡਾ। ਦੁੱਧ ਪੀਵੇ ਕੁੜੀ, ਮਲਾਈ ਖਾਵੇ ਮੁੰਡਾ। ਨੀ ਕੁੜੀਓ, ਕਾੜ ਨੀ ਚੱਟੇ ਮੇਰਾ ਬਿੱਲਾ। ਨੀ ਮੇਰਾ ਦਿਲ ਸੜ ਨੀ ਗਿਆ।
ਨੀ ਕੁੜੀਓ, ਕਾੜ ਨੀ ਚੱਟੇ ਮੇਰਾ ਬਿੱਲਾ, ਨੀ ਮੇਰਾ ਦਿਲ ਸੜ ਨੀ ਗਿਆ। ਸਹੁਰੇ ਗਈ ਕੁੜੀ ਤੇ ਬਾਹਰ ਗਿਆ ਮੁੰਡਾ। ਸਹੁਰੇ ਗਈ ਕੁੜੀ, ਕੈਨੇਡੇ ਗਿਆ ਮੁੰਡਾ। ਲੁੱਡੀਆਂ ਪਾਵੇ ਮੇਰਾ ਬਿੱਲਾ, ਨੀ ਮੇਰਾ ਦਿਲ ਖੁਸ਼ ਹੋ ਗਿਆ। ਨੀ ਕੁੜੀਓ, ਲੁੱਡੀਆਂ ਪਾਵੇ ਮੇਰਾ ਬਿੱਲਾ, ਨੀ ਮੇਰਾ ਦਿਲ ਖੁਸ਼ ਹੋ ਗਿਆ। ਨੀ ਕੁੜੀਓ, ਲੁੱਡੀਆਂ ਪਾਵੇ ਮੇਰਾ ਬਿੱਲਾ, ਨੀ ਮੇਰਾ ਦਿਲ ਖੁਸ਼ ਹੋ ਗਿਆ।